ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਲਾਈਕ ਵੀ ਕਰਿਓ।
ਇਲੈਕਸ਼ਨ ਕਿਸੇ ਵੀ ਫੀਲਡ ਵਿੱਚ ਹੋਣ ਪੰਜਾਬ ਵਿੱਚ ਹੋਣ ਜਾਂ ਪੰਜਾਬ ਤੋਂ ਬਾਹਰ ਹੋਣ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ।
ਜੀ,
ਹੁਣ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਅਨਾਉਂਸ ਹੋਈਆਂ ਨੇ ਤੇ ਮੈਂ ਸੁਣਿਆ ਤੁਸੀਂ ਉੱਥੇ ਵੀ ਆਪਣਾ ਜਲਵਾ ਦਿਖਾਉਣ ਦੀ ਤਿਆਰੀ ਕਰ ਰਹੇ ਹੋ।
ਜੀ, ਦੇਖੋ ਜੀ, ਮੈਂ ਲੁਧਿਆਣੇ ਵੈਸਟ ਤੋਂ ਖੜਾ, ਚੋਣ ਨਿਸ਼ਾਨ ਸ਼ਟਰ ਹੈ, ਨੰਬਰ 9 ਹੈ। ਇੱਕ ਇੱਕ ਵੋਟ ਮੇਰੀ ਝੋਲੀ ਪਾ ਕੇ ਮੈਨੂੰ ਕਾਮਯਾਬ ਕਰੋ। ਮੈਂ ਨਾ ਵੈਸਟ ਨੂੰ ਅਮਰੀਕਾ ਵਰਗਾ ਬਣਾ ਕੇ ਛੱਡੂੰਗਾ। ਔਰ ਜੇ ਮੈਂ ਜਿੱਤਦਾ ਵਾਂ, ਮੰਨ ਲਓ ਮੈਂ ਜਿੱਤਦਾ ਵਾਂ ਉੱਥੇ, ਤੇ ਇਹ England, Saudi Arab, Australia, German, France, Italy, ਹਰ ਜਗ੍ਹਾ ਤੇ ਜਿੱਥੇ ਦੇ ਪੰਜਾਬੀ ਭਰਾ ਵਸਦੇ, ਸਾਰੇ ਜਗ੍ਹਾ ਤੇ ਲੁਧਿਆਣੇ ਦੇ ਚਰਚੇ ਹੋਣਗੇ। ਔਰ ਲੁਧਿਆਣਾ ਨਹੀਂ, ਲੁਧਿਆਣਾ ਇੱਕ ਦੂਜਾ ਤਾਜ ਮਹਿਲ ਹੋਏਗਾ। ਇਹ ਲੋਕਾਂ ਵਾਸਤੇ ਗੁੱਡ ਲੱਕ ਹੈ, ਮੇਰੇ ਵਾਸਤੇ ਚਲੋ ਹੈ ਹੀ ਹੈ। ਜਲੰਧਰ ਵਾਲਿਆਂ ਨੇ ਮੈਨੂੰ ਚੱਕਿਆ ਇੰਨਾ ਇੰਨਾ ਉੱਤੇ ਲੈ ਕੇ, ਹੁਣ ਲੋਕੀ 4599 ਵੋਟਾਂ ਵੀ ਪਾਤੀਆਂ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਲੁਧਿਆਣਾ ਇੱਕ ਵਾਰੀ ਮੈਨੂੰ ਜਿਤਾ ਕੇ ਦੇਖੋ। ਸਰਕਾਰਾਂ ਨਹੀਂ ਸੁਣਦੀਆਂ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਉਹ ਮੰਤਰੀ ਹੈ, ਇਹਨਾਂ ਨੂੰ ਕਰਨਾਟਕਾ ਭੇਜਿਆ ਜਾਵੇ। ਜਿਹੜੀ ਕਰਨਾਟਕਾ ਦੀ ਪੁਲਿਸ ਹੈ, ਇੱਥੇ ਬੁਲਾਈ ਜਾਵੇ ਕਿ ਤਾਂ ਕਿ ਕੋਈ ਸਮਝ ਹੀ ਨਾ ਆਵੇ ਇਹਨਾਂ ਨੂੰ ਕੰਮ ਕਰਨਾ ਕਿੱਦਾਂ। ਹਰ ਜਗ੍ਹਾ ਤੇ ਇੱਕ ਆਮ ਬੰਦੇ ਸੁਣਵਾਈ ਹੋਣੀ ਚਾਹੀਦੀ ਹੈ। ਜਿਵੇਂ ਕਿ ਲੁਧਿਆਣਾ ਕਾਰਪੋਰੇਸ਼ਨ ਦੇ ਵਿੱਚ ਮੈਂ ਗਿਆ, ਕੋਈ ਕੰਮ ਕਰਾਉਣਾ ਸੀਗਾ, 3 ਮਹੀਨੇ ਹੋ ਗਏ ਮੇਰੇ ਰਿਸ਼ਤੇਦਾਰ ਦਾ ਕੰਮ ਨਹੀਂ ਹੋਇਆ, ਔਰ 3 ਮਹੀਨੇ ਮੈਨੂੰ ਉਹਨਾਂ ਨੇ ਖੱਜਲ ਕੀਤਾ ਜਿਹੜਾ ਦੁਨੀਆ ਦਾ ਕੀਤਾ। ਮੈਂ ਕਿਹਾ ਯਾਰ, ਇਸ ਦੇਸ਼ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਹੀ ਨਹੀਂਗਾ। ਤਾਂ ਹੀ ਤਾਂ ਲੋਕੀ ਬਾਹਰ ਭੱਜਦੇ, ਇੱਥੇ ਕਾਰੋਬਾਰ ਬੇੜਾ ਗਰਕ ਕੀਤਾ ਪਿਆ। ਲੋਕੀ ਕਹਿੰਦੇ ਸਾਡੀ ਇੱਥੇ ਜਾਨ ਨੂੰ ਵੀ ਖਤਰਾ ਵਾ ਤੇ ਅਸੀਂ ਕੰਮ ਵੀ ਨਹੀਂ ਟਿਕ ਕੇ ਕਰ ਸਕਦੇ। ਬਾਹਰ ਜਾ ਕੇ ਲੋਕੀ ਬੜੇ ਖੁਸ਼ ਨੇ।